ਲੋਕਾਂ ਦੀ ਜਦੋਂ ਕਚਹਿਰੀ 'ਚ ਗਏ ਨਾ ਤੇ ਇਹਨਾਂ ਦੇ ਕੱਪੜੇ ਵੀ ਨਹੀਂ ਛੱਡਣੇ ਲੋਕਾਂ ਨੇ, ਛੱਡਣਗੇ। ਵੇਖ ਲਿਓ, ਰੋਟੀ ਕਿਹੜਾ ਖਵਾਊ? ਇਹਨਾਂ ਕੋਲ ਤਾਂ ਅੱਗੇ ਪੈਸਾ ਨਹੀਂ। ਪੋਲੂਸ਼ਨ ਫੈਲਾਉਣ 'ਚ ਲੱਗਿਆ ਹੋਇਆ, ਉਹ ਤਾਂ ਨਹੀਂ ਹੁੰਦੇ। ਉਹਨਾਂ ਨੂੰ ਇਹ ਵੀ ਗੰਦਾ ਪਾਣੀ ਗਾਂਹ ਜਾਂਦਾ। ਡੀਸੀ ਨੂੰ, ਐਸਐਸਪੀ ਨੂੰ, ਪੁਲਿਸ ਨੂੰ ਤੇ ਕਢਾਓ ਵੀ ਆ ਕੀ ਹਾਲ ਪੈ ਰਿਹਾ। ਅੰਨੇ ਹੋ। ਸ਼ਾਂਤ ਨੇ ਪੰਜਾਬ ਦੇ ਲੋਕ, ਸ਼ਾਂਤ ਨੇ। ਇਹ ਚਾਹੁੰਦੇ ਕਿ ਸ਼ਾਂਤ ਨਾ ਰਹਿਣ। ਲੈ ਲੈਣ ਸੇਧ ਨਹੀਂ, ਇਹੋ ਜਿਹਾ ਹੋਣਾ, ਲੋਕਾਂ ਨੇ ਸਾਰੇ ਖਿਤਾਬ ਬੰਦ ਕਰ ਦੇਣੇ ਆ। ਲੋਕਾਂ ਦੀ ਜਦੋਂ ਕਚਹਿਰੀ 'ਚ ਗਏ ਨਾ ਤੇ ਇਹਨਾਂ ਦੇ ਕੱਪੜੇ ਵੀ ਨਹੀਂ ਛੱਡਣੇ ਲੋਕਾਂ ਨੇ।
ਸਹੀ ਗੱਲ।
ਜਿਵੇਂ ਇੱਕ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ ਐਨਜੀਟੀ ਦੀ, ਐਨਜੀਟੀ ਨੇ ਪੰਦਰਾਂ ਅਗਸਤ ਦਾ ਕੀਤਾ ਹੋਇਆ ਆਰਡਰ ਜੀ, ਹਲੇ ਵੀ ਬਾਕੀ ਪ੍ਰਸ਼ਾਸਨ ਸਾਨੂੰ ਕਹੀ ਜਾ ਰਿਹਾ ਤੁਸੀਂ ਸ਼ਾਂਤਮਈ ਰਹੋ, ਕਾਨੂੰਨ ਦੇ ਹਿਸਾਬ ਨਾਲ ਚੱਲੋ।
ਯਾਦ ਰੱਖਿਓ। ਹਾਂ ਹਾਂ,
ਜਦ ਕਾਨੂੰਨ ਨੇ ਕਿਹਾ ਹੋਇਆ ਤੁਸੀਂ ਉਹ ਇਲੀਗਲ ਪੁਆਇੰਟ ਬੰਦ ਕਰੋ, ਹੁਣ ਤੱਕ ਬੰਦ ਕਿਉਂ ਨਹੀਂ ਕੀਤੇ?
ਨਹੀਂ, ਛੱਡਣਾ ਪੈਣਾ ਲੋਕਾਂ ਨੂੰ। ਇਹ ਰੋਟੀ ਨਹੀਂ ਖਵਾ ਸਕਣਾ, ਇਹ ਸ਼ਾਮ ਨੂੰ ਛੱਡਣਗੇ। ਵੇਖ ਲਿਓ, ਰੋਟੀ ਕਿਹੜਾ ਖਵਾਊ? ਇਹਨਾਂ ਕੋਲ ਤਾਂ ਅੱਗੇ ਪੈਸਾ ਨਹੀਂ। ਇਹ ਤਾਂ ਕਹਿੰਦੇ ਇਹਨਾਂ ਕੋਲ ਤਾਂ ਤਿੰਨ ਲੱਖ ਤੋਂ ਵੱਧ ਕਰਜ਼ਾ ਜਾ ਉੱਤੇ ਜਾ ਚੜਿਆ। ਇੱਕ ਬੰਦੇ ਨੂੰ ਰੋਟੀ ਨਹੀਂ ਖਵਾ ਸਕਦੇ ਇਹ ਕੈਦ ਦੇ ਵਿੱਚ। ਇਹ ਵੀ ਨਾਲ ਹੈ, ਪੁਲਿਸ ਵਾਲੇ ਆਪਦੇ ਕੋਲ ਖਵਾ ਦੇਣਾ, ਕਿਉਂਕਿ ਉਹ ਬੰਦੇ ਪੋਲੂਸ਼ਨ ਫੈਲਾਉਣ 'ਚ ਲੱਗਿਆ ਹੋਇਆ, ਉਹ ਤਾਂ ਨਹੀਂ ਆਉਂਦੇ।
ਲੋਕਲ ਲੁਧਿਆਣਾ ਦੇ ਲੋਕ ਘੱਟ
ਉਹਨਾਂ ਨੂੰ ਇਹ ਵੀ ਗੰਦਾ ਪਾਣੀ ਗਾਂਹ ਜਾਂਦਾ, ਮਰਨ ਦਿਓ, ਆਪਾਂ ਕੀ ਲੈਣਾ। ਆਹ ਕਹਾਣੀਆਂ, ਹਾਂਜੀ, ਆਹ ਕਹਾਣੀ
ਉਹ ਲੋਕ ਆ ਰਹੇ ਔਰ ਹੋਰ ਲੋਕ ਆ ਰਹੇ ਆ ਪਿੱਛੋਂ।
ਆ ਰਿਹਾ ਤੁਹਾਡੇ ਸਾਹਮਣੇ ਆ ਬਿਲਕੁਲ।
ਇਹ ਕਦੋਂ ਤੱਕ ਚੱਲੂਗਾ ਮੋਰਚਾ ਜੀ ਹੁਣ?
ਇਹ ਅੱਜ ਦਾ ਦਿਨ ਤਾਂ ਸਾਰਾ ਚੱਲੂਗਾ, ਫਿਰ ਅੱਗੇ ਜਿਹੜੀ ਸਟ੍ਰੈਟਜੀ ਤੈਅ ਹੋਊ ਉਹਦੇ ਅਨੁਸਾਰ ਚੱਲ ਪੂਗਾ।
ਮਤਲਬ ਪੱਕਾ ਮੋਰਚਾ ਲੱਗੂਗਾ
ਪੱਕਾ ਮੋਰਚਾ ਲੱਗ ਜਾਣਾ, ਲੱਗ ਸਕਦਾ। ਹਾਂ ਹਾਂ, ਪੋਲੂਸ਼ਨ ਪਾਉਣਾ ਬੰਦ ਕਰਨ, ਇਹੀ ਤਾਂ ਸਿਆਣਪ ਹੈ।
ਇੰਡਸਟਰੀ।
ਜੇ ਪੋਲੂਸ਼ਨ ਤੁਹਾਡੇ ਸਾਹਮਣੇ ਹੋ ਰਿਹਾ, ਫੋਟੋਆਂ ਹੁਣ ਵੀ ਖਿੱਚ ਸਕਦੇ ਆ। ਡੀਸੀ ਨੂੰ, ਐਸਐਸਪੀ ਨੂੰ, ਪੁਲਿਸ ਨੂੰ ਤੇ ਕਢਾਓ ਵੀ ਆ ਕੀ ਹਾਲ ਪੈ ਰਿਹਾ। ਅੰਨੇ ਹੋ, ਦਿਖਾਓ
ਪਰ ਉਹ ਤਾਂ ਕਹਿੰਦੇ ਸਾਡਾ ਕਸੂਰ ਹੀ ਹੈ ਨਹੀਂ, ਹਰ ਵਾਰੀ ਕਹਿੰਦੇ ਆ ਲੋਕ ਐਵੇਂ ਹੀ ਆ ਗਏ।
ਕਸੂਰ ਕਿਹਦਾ ਮੰਦਾ? ਗੰਦ ਕਿਹਨੇ ਪਾਇਆ? ਤੁਸੀਂ ਆਖਦੇ ਆਪ ਗੰਦ ਕਿਹਨੇ ਪਾਇਆ? ਕਚਹਿਰੀ ਦੇ ਸਾਹਮਣੇ ਖੜਾ ਦਿਓ ਜਿੱਥੇ ਧਾਰ ਵਗਦੀ ਬਾਹਰ। ਇਹ ਕਰ
ਕਹਿੰਦੇ ਅਸੀਂ ਵੀ ਸਾਹਮਣਾ ਕਰਾਂਗੇ ਜੇਕਰ ਕੋਈ ਉਧਰੋਂ ਆਂਦਾ ਲੱਖੇ ਸਿਧਾਣੇ ਵੱਲੋਂ ਤਾਂ ਸਾਡੇ।
ਨਹੀਂ, ਕਿਹੜੇ ਪ੍ਰਕਾਰ ਦਾ ਸਾਹਮਣਾ? ਲੋਕੀ ਤਾਂ ਵੇਖ ਸ਼ਾਂਤ ਚਿੱਤ ਖੜੇ ਆ, ਲੋਕੀ ਬੋਲਦੇ ਆ।
ਕਿਹੜਾ
ਅੱਜ ਤੱਕ ਮੈਂ ਤਾਂ ਬੋਲੀ ਜਾਂਦਾ, ਲੋਕੀ ਕਿਹੜੇ ਸ਼ਾਂਤ ਨੇ? ਲੋਕੀ ਸ਼ਾਂਤ ਨੇ, ਪੰਜਾਬ ਦੇ ਲੋਕ ਸ਼ਾਂਤ ਨੇ। ਇਹ ਚਾਹੁੰਦੇ ਕਿ ਸ਼ਾਂਤ ਨਾ ਰਹਿਣ।
ਹਲੇ ਤਾਂ ਅੰਗੜਿਆਈ ਲਈ ਆ, ਹਲੇ ਤਾਂ ਅੰਗੜਿਆਈ ਲਈ ਆ ਪੰਜਾਬੀ।
ਹਾਂਜੀ, ਅੰਗੜਾਈ ਲਈ ਆ।